ਸਫਾਈ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਲਗਾਤਾਰ ਜਿਹੜਾ ਉਪਰਾਲਾ ਉਹ ਕੀਤਾ ਜਾ ਰਿਹਾ ਹੈ। ਜੇ ਗੱਲ ਕਰੀਏ ਤਾਂ ਅੱਜ MLA ASHOK PRASHAR PAPPI, ਜੋ ਕਿ ਹਲਕਾ ਸੈਂਟਰਲ ਤੋਂ ਅ, ਅ, ਜਿਹੜੇ ਵਿਧਾਇਕ ਨੇ, ਤੇ ਉਹ ਸੜਕ ਤੇ ਆਪ ਉਤਰੇ ਨੇ ਤੇ ਝਾੜੂ ਲਗਾਇਆ ਜਾ ਰਿਹਾ ਤੇ ਇਲਾਕੇ ਦੀ ਜਿਹੜੀ ਸਫਾਈ ਹੈ ਉਹ ਕੀਤੀ ਜਾ ਰਹੀ। ਸੋ ਬਿਲਕੁਲ ਜਿੱਥੇ ਮੁਲਾਜ਼ਮ ਇਲਾਕੇ ਦੀ ਜਿਹੜੀ ਸਫਾਈ ਕਰ ਰਹੇ, ਉੱਥੇ ਦੂਸਰੇ ਪਾਸੇ ਜੇ ਗੱਲ ਕਰੀਏ MLA ASHOK PRASHAR PAPPI ਆਪ ਝਾੜੂ ਲੈ ਕੇ ਜਿਹੜਾ ਸੜਕ ਦੇ ਉੱਪਰ ਉਤਰੇ ਨੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। MLA ASHOK PRASHAR PAPPI ਦਾ ਕਹਿਣਾ ਕਿ ਅਗਰ ਤੁਸੀਂ ਆਪਣਾ ਆਲਾ ਦੁਆਲਾ, ਆਪਣਾ ਇਲਾਕਾ ਸਾਫ਼ ਰੱਖੋਗੇ ਤਾਂ ਹੀ ਜਿਹੜਾ ਲੁਧਿਆਣਾ ਤੇ ਪੂਰਾ ਪੰਜਾਬ ਹੈ ਉਹ ਸਾਫ਼ ਸੁਥਰਾ ਹੋ ਸਕਦਾ। ਸੋ ਬਿਲਕੁਲ ਅੱਜ MLA ASHOK PRASHAR PAPPI ਆਪ ਝਾੜੂ ਲੈ ਕੇ ਸੜਕਾਂ ਦੇ ਉੱਪਰ ਉਤਰੇ ਨੇ ਤੇ ਆਪ ਝਾੜੂ ਲਗਾਉਂਦੇ ਹੋਏ ਨਜ਼ਰ ਆ ਰਹੇ। ਸੋ ਬਿਲਕੁਲ ਜੇ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਕਈ ਅ, ਸਫਾਈ ਮੁਹਿੰਮ ਦੇ ਤਹਿਤ ਸ- ਕਾਫੀ ਜਿਹੜਾ ਇਲਾਕਾ ਸਫਾਈ ਕੀਤੀ ਤੇ ਕਈ ਲੋਕ ਜਿਹੜੇ ਸਮਰਥਨ ਵੀ ਕਰ ਰਹੇ। ਸਰ, ਕਿਸ ਤਰ੍ਹਾਂ ਦੇ ਤੁਸੀਂ ਅੱਜ ਫਿਰ ਜਿਹੜਾ ਝਾੜੂ ਲੈ ਕੇ ਆਪ ਸੜਕਾਂ ਤੇ ਉਤਰੇ ਹੋ ਜੀ?
ਦੇਖੋ, ਇਹ ਸਾਡਾ ਆਪਣਾ ਵੀ ਜਿੱਥੇ ਸਫਾਈ ਕਰਮਚਾਰੀ ਸਾਡੀਆਂ ਮਾਵਾਂ ਭੈਣਾਂ ਬਜ਼ੁਰਗ ਕਰਦੇ ਨੇ, ਉੱਥੇ ਸਾਡਾ ਵੀ ਕੋਈ ਫਰਜ਼ ਆ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕ ਮਿਸ਼ਨ ਆ ਕਿ ਤੁਸੀਂ ਆਪ ਵੀ ਆਪਣੇ ਹਲਕਿਆਂ ਦੇ ਵਿੱਚ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰੋ, ਤਾਂ ਕਿ ਆਪਣਾ ਸ਼ਹਿਰ ਖੂਬਸੂਰਤ ਹੋਊਗਾ, ਬਿਮਾਰੀਆਂ ਤੋਂ ਰਾਹਤ ਮਿਲੂਗੀ। ਅੱਜ ਰਾਜੂ ਬੋਰਾ ਜੀ, ਆਪਣੇ ਗੈਬੀ ਸ਼ਰਮਾ ਜੀ ਔਰ ਸਾਡੇ ਆਮ ਆਦਮੀ ਪਾਰਟੀ ਦੇ ਕਾਸ਼ੀ ਜੀ, ਸਾਰੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਆ, ਅਸੀਂ ਅਲੱਗ-ਅਲੱਗ ਵਾਰਡਾਂ 'ਚ, ਹਲਕਾ ਸੈਂਟਰ ਦੇ ਅੰਦਰ ਪੰਦਰਾਂ ਵਾਰਡਾਂ ਨੇ, ਪੰਦਰਾਂ ਵਾਰਡਾਂ ਦੇ ਅੰਦਰ ਹੀ ਸਫਾਈ ਮੁਹਿੰਮ ਜਿਹੜਾ ਇਹ ਚਲਾ ਕੇ ਅੱਜ ਸਾਰਾ ਕਲੀਨ ਕਰਨਾ ਹਲਕਾ ਸੈਂਟਰ। ਇਸ ਕਰਕੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੂਗੀ।
ਅੱਛਾ ਐਮਐਲਏ ਸਾਹਿਬ, ਜੇ ਗੱਲ ਕਰੀਏ ਸਫਾਈ ਮੁਹਿੰਮ ਦੇ ਨਾਲ ਨਾਲ ਜਿਹੜੀ ਆਮ ਲੋਕਾਂ ਨੂੰ ਟ੍ਰੈਫਿਕ ਤੋਂ ਵੀ ਨਹੀਂ ਜਦ ਵੀ ਭਾਵੇਂ ਸ਼ਾਹ ਰੋਡ ਦੀ ਗੱਲ ਕਰੀਏ, ਕਰੀਮਪੁਰੇ ਗੱਲ ਕਰੀਏ, ਸ਼ਾਹ ਆਪਣਾ ਫੀਲਡ ਦੀ ਗੱਲ ਕਰੀਏ, ਕਾਫੀ ਲੋਕ ਜਿਹੜਾ ਧੰਨਵਾਦ ਵੀ ਕਰ ਰਹੇ ਜੀ ਤੁਹਾਡਾ।
ਦੇਖੋ ਤੁਸੀਂ, ਪੰਜਾਹ ਸਾਲ ਦਾ ਪੁਰਾਣਾ ਰੋਗ ਸੀ ਉਹ ਫੀਲਡਗੰਜ ਤੇ ਸ਼ਾਹਪੁਰ ਰੋਡ ਤੇ ਲੋਕ ਜਾਣ ਨੂੰ ਡਰਦੇ ਹੁੰਦੇ ਸੀ ਵੀ ਅਸੀਂ ਉੱਧਰ ਦੀ ਜਾਵਾਂਗੇ ਤਾਂ ਦੋ ਤਿੰਨ ਘੰਟੇ ਸਾਡੇ ਜਿਹੜੇ ਆ ਉਹ ਟ੍ਰੈਫਿਕ ਦੇ ਵਿੱਚ ਫਸ ਕੇ ਨਿਕਲ ਜਾਣੇ ਆ। ਪਰ ਅੱਜ ਤੁਸੀਂ ਜਾ ਕੇ ਹੁਣ ਦੇਖ ਲਓ, ਰਾਤ ਨੂੰ ਦੇਖ ਲਓ, ਪੰਜਾਂ ਮਿੰਟਾਂ ਦੇ ਵਿੱਚ ਤੁਹਾਨੂੰ ਕਿਤੇ ਉੱਥੇ ਜਾਮ ਨਹੀਂ ਦਿਖੂਗਾ। ਸਾਰੇ ਦੁਕਾਨਦਾਰ ਵੀਰ, ਸਾਰੇ ਰੇਹੜੀਆਂ ਵਾਲਿਆਂ ਨੇ, ਸਭ ਨੇ ਆਪਣੇ ਆਪਣੇ ਅੰਦਰ ਜਿੱਥੇ ਹੈਗੀ ਉਹਨਾਂ ਦਾ ਬਣਦਾ ਰਸਤਾ ਯੈਲੋ ਲਾਈਨ ਲਾਤੀ। ਸਾਰਿਆਂ ਨੂੰ ਬੇਨਤੀ ਕਰਤੀ ਵੀ ਕਿਸੇ ਨੇ ਯੈਲੋ ਲਾਈਨ ਨਹੀਂ ਟੱਪਣੀ, ਜਿਹੜਾ ਯੈਲੋ ਲਾਈਨ ਟੱਪੂਗਾ ਉਹਦੇ ਉੱਤੇ ਕਾਰਵਾਈ ਹੋਊਗੀ ਕਾਨੂੰਨੀ।
ਅੱਜ ਲੋਕ ਸਾਰੇ ਉਸ ਗੱਲ ਨੂੰ ਮਹਿਸੂਸ ਕਰਕੇ ਅੱਜ ਕਹਿ ਰਹੇ ਆ ਵੀ ਅਸੀਂ ਤਾਂ ਇੰਨੇ ਸਾਲ ਭੁੱਲੇ ਰਹੇ, ਨਾ ਸਾਨੂੰ ਕੋਈ ਕਹਿਣ ਆਇਆ ਤੇ ਨਾ ਅਸੀਂ ਕੀਤਾ। ਅੱਜ ਮੇਰੇ ਵੱਡਾ ਭਾਈ Rakesh Prashar senior deputy mayor ਤੇ ਮੈਂ ਲੱਗ ਕੇ ਅੱਜ ਸਾਰਾ ਫੀਲਡਗੰਜ ਰੋਡ, ਸ਼ਾਹਪੁਰ ਰੋਡ, ਜਦੋਂ ਤੱਕ ਆਪਣੇ ਘਰ 'ਚ ਨਾ ਕੋਈ ਬੰਦਾ ਕਾਰਵਾਈ ਕਰੇ, ਦੂਜੇ ਦਾ ਕਹੂਗਾ ਹੀ ਵੀ ਤੇਰਾ ਆਪਣਾ ਦਾ ਘਰ ਨਹੀਂ ਸਾਫ਼ ਹੈਗਾ, ਤੂੰ ਕਿਸੇ ਨੂੰ ਕੀ ਕਹੇਂਗਾ।
ਜੀ ਬਿਲਕੁਲ ਜੀ।
ਇਸ ਕਰਕੇ ਮੈਂ ਪਹਿਲਾਂ ਸ਼ਾਹਪੁਰ ਰੋਡ ਤੇ ਵੀ ਕਰਾਇਆ ਤੇ ਫੀਲਡਗੰਜ ਵੀ। ਅੱਜ ਉੱਥੇ ਮਰੀਜ਼ ਜਿਹੜੇ ਆ ਸਿਵਲ ਹਸਪਤਾਲ ਸੀ ਐਮ ਸੀ ਜਦੋਂ ਆਉਣਾ ਹੁੰਦਾ, ਐਂਬੂਲੈਂਸ ਦੋ ਮਿੰਟ ਦਾ ਮਤਲਬ ਦੋ ਮਿੰਟ 'ਚ ਪਹੁੰਚਦੀ ਆ ਉੱਥੇ।
ਅੱਛਾ ਐਮਐਲਏ ਸਾਹਿਬ, ਗੱਲ ਕਰੀ ਤੁਸੀਂ ਸਿਵਲ ਹਸਪਤਾਲ ਦੀ ਗੱਲ ਕੀਤੀ, ਸਿਵਲ ਹਸਪਤਾਲ ਦੀ ਕਾਫੀ ਜਿਹੜੀ ਨੁ- ਨੁਹਾਰ ਹੈ ਬਦਲੀ ਹੈ ਤੇ ਲਗਾਤਾਰ ਜਿਹੜੀ ਉਸ ਨੂੰ ਸੁਧਾਰਨ ਦੇ ਲਈ, ਅ, ਵਧੀਆ ਬਣਾਉਣ ਦੇ ਲਈ ਜਿਹੜੇ ਯਤਨ ਲਗਾਤਾਰ ਜਾਰੀ ਹੈ ਜੀ।
ਦੇਖੋ, ਜਿਹੜੇ ਲੋਕਾਂ ਨਾਲ ਕੀਤੇ ਹੋਏ ਵਾਅਦੇ ਹੋਣ, ਉਹਨਾਂ ਨੂੰ ਪੂਰਾ ਕਰਨਾ। ਪਹਿਲਾਂ ਤਾਂ ਅਸੀਂ ਉਹਨਾਂ ਕੋਲੋਂ ਮੱਤ ਦਾ ਦਾਨ ਲੈਣ ਜਾਂਦੇ ਆ, ਉਦੋਂ ਹੱਥ ਜੋੜਦੇ ਆ।
ਜੀ।
ਜਦੋਂ ਆਪਾਂ ਮੱਤ ਦਾ ਦਾਨ ਲੈ ਲੈਂਦੇ ਆ, ਫਿਰ ਲੋਕੀ ਦੇਖਦੇ ਆ ਵੀ ਇਹਨਾਂ ਨੂੰ ਵੋਟਾਂ ਤਾਂ ਪਾਤੀਆਂ, ਕੰਮ ਤਾਂ ਕੀਤਾ ਨਹੀਂ ਇਹਨਾਂ ਨੇ। ਇਸ ਕਰਕੇ ਕੰਮ ਵੀ ਕਰਨਾ ਸਾਡਾ ਕੰਮ ਵੀ ਕਰਨਾ ਸਾਡਾ ਧਰਮ ਤੇ ਕਰਮ ਬਣਦਾ।
ਬਿਲਕੁਲ
ਅਸੀਂ ਕੰਮ ਕਰਾਂਗੇ, ਕੰਮ ਕਰਕੇ ਦਿਖਾਵਾਂਗੇ ਲੋਕਾਂ ਨੂੰ, ਤਾਂ ਲੋਕਾਂ ਦੀ ਕਚਹਿਰੀ 'ਚ ਦੁਬਾਰਾ ਪੰਜ ਸਾਲ ਬਾਅਦ ਜਾਣਾ, ਜਦੋਂ ਕੀਤੇ ਹੋਏ ਵਾਅਦੇ ਪੂਰੇ ਕਰਨੇ ਆ।
ਜੀ। ਤੇ ਪਬਲਿਕ ਨੂੰ ਕਹਿਣਾ ਚਾਹੂੰਗੀ ਤਾਂ ਕਿ ਜਿਹੜਾ ਸਾਥ ਦੇਣ ਸਫਾਈ ਮੁਹਿੰਮ ਦੇ ਵਿੱਚ?
ਪਬਲਿਕ ਨੂੰ ਇੱਕੋ ਗੱਲ ਕਹੂੰਗਾ ਤੁਹਾਡੇ ਰਾਹੀਂ, ਖਾਸ ਕਰਕੇ ਦੁਕਾਨਦਾਰ ਵੀਰਾਂ ਨੂੰ, ਬਈ ਜਦੋਂ ਸਫਾਈ ਕਰਮਚਾਰੀ ਸਫਾਈ ਕਰਕੇ ਚਲੇ ਜਾਂਦੇ ਆ, ਸਫਾਈ ਕਰਕੇ ਚਲੇ ਜਾਂਦੇ ਆ, ਉਦੋਂ ਆਪਣਾ ਸਾਰਿਆਂ ਦਾ ਇਸ ਕੰਮ ਦੇ ਡਿਊਟੀ ਬਣਦੀ ਆ ਬਈ ਆਪਾਂ ਜਿਹੜਾ ਆਪਣੀ ਦੁਕਾਨਾਂ ਦਾ ਕੂੜਾ ਵਾ, ਜਦੋਂ ਆਪਾਂ ਦੁਕਾਨ ਖੋਲ੍ਹਦੇ ਆ, ਉੱਥੇ ਇਕੱਠਾ ਕਰਕੇ ਰੱਖੋ, ਲਿਫਾਫੇ 'ਚ ਪਾ ਕੇ ਰੱਖੋ।
ਜੀ।
ਜਦੋਂ ਦੂਜੇ ਦਿਨ ਕੋਈ ਸਫਾਈ ਕਰਮਚਾਰੀ ਆਉਂਦਾ ਰੇਹੜਾ ਲੈ ਕੇ, ਤਾਂ ਉਸ ਰੇਹੜੇ ਦੇ ਵਿੱਚ ਪਾ ਕੇ ਆਪਾਂ ਉਹਨੂੰ ਭੇਜੋ।
ਸੋ ਬਿਲਕੁਲ ਐਮਐਲਏ ਅਸ਼ੋਕ ਪ੍ਰਸ਼ਰ ਪੱਪੀ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਕਿ ਲਗਾਤਾਰ ਜਿਹੜੀ ਇਲਾਕੇ ਦੀ ਨੁਹਾਰ ਬਦਲਣ ਦੇ ਲਈ ਯਤਨ ਨੇ ਉਹ ਲਗਾਤਾਰ ਜਾਰੀ, ਭਾਵੇਂ ਸਿਵਲ ਹਸਪਤਾਲ ਦੀ ਗੱਲ ਕਰ ਲਈਏ, ਭਾਵੇਂ ਫੀਲਡਗੰਜ ਦੀ ਗੱਲ ਕਰ ਲਈਏ, ਭਾਵੇਂ ਕਰੀਮਪੁਰਾ ਸ਼ਾਹਪੁਰ ਦੀ ਗੱਲ ਕਰ ਲਈਏ, ਲਗਾਤਾਰ ਜਿਹੜੀ ਟ੍ਰੈਫਿਕ ਤੋਂ ਵੀ ਆਮ ਲੋਕਾਂ ਨੇ ਨਿਜਾਤ ਪਾਈ, ਉੱਥੇ ਹੀ ਜਿਹੜੀ ਸਫਾਈ ਮੁਹਿੰਮ ਦੇ ਤਹਿਤ ਇਲਾਕੇ ਨੂੰ ਸਾਫ਼ ਕਰਨ ਦੇ ਲਈ, ਲੁਧਿਆਣਾ ਨੂੰ ਸਾਫ਼ ਕਰਨ ਲਈ, ਪੰਜਾਬ ਨੂੰ ਸਾਫ਼ ਕਰਨ ਦੇ ਲਈ। ਸੋ ਐਮਐਲਏ ਸਾਹਿਬ ਦਾ ਇਹੀ ਕਹਿਣਾ ਕਿ ਅਗਰ ਆਪਾਂ ਲੁਧਿਆਣੇ ਨੂੰ, ਪੰਜਾਬ ਨੂੰ ਸਾਫ਼ ਕਰਨਾ ਚਾਹੁੰਦੇ ਤਾਂ ਆਪਣੇ ਘਰ ਤੋਂ ਜਿਹੜੀ ਪਹਿਲ ਕਦਮੀ ਆ ਉਹ ਕਰਨੀ ਪਏਗੀ। ਸੋ ਬਿਲਕੁਲ ਇਸ ਦੇ ਤਹਿਤ ਇਲਾਕੇ ਦੇ ਵਿੱਚ ਜਿਹੜਾ ਸਫਾਈ ਮੁਹਿੰਮ ਦੇ ਤਹਿਤ ਜਿਹੜੇ ਐਮਐਲਏ ਅਸ਼ੋਕ ਪ੍ਰਸ਼ਰ ਪੱਪੀ ਖੁਦ ਝਾੜੂ ਲੈ ਕੇ ਸੜਕਾਂ ਦੇ ਉੱਪਰ ਉਤਰੇ ਨੇ। ਸੋ ਹੋਰ ਅਪਡੇਟ ਜੁੜੇ ਰਹੋ, ਅ, ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।